ਸਕੂਲ ਵਿਖੇ ਚੱਲ ਰਹੇ ਸਮਾਗਮ ਵਿੱਚ ਪਹੁੰਚੇ ਸਾਡੇ ਸਕੂਲਾਂ ਦੇ ਇੰਚਾਰਜ ਸਰਦਾਰ ਸੁਖਵਿੰਦਰ ਸਿੰਘ ਜੀ ਔਰ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਗੁਰਮੀਤ ਕੌਰ ਜੀ, ਸਰਪੰਚ ਦਵਿੰਦਰ ਸਿੰਘ ਜੀ, ਸਮਾਜ ਸੇਵੀ ਬਾਬਾ ਸੁਖਵੰਤ ਸਿੰਘ ਜੀ, ਮੈਂਬਰ ਪੰਚਾਇਤ ਮੰਗਲ ਸਿੰਘ ਜੀ, ਹੀਰਾ ਸਿੰਘ ਜੀ, ਰਜਵੰਤ ਸਿੰਘ ਜੀ ਔਰ ਪੰਜਾਬ ਪੁਲਿਸ ਦੇ ਏਐਸਆਈ ਸਰਦਾਰ ਪਲਵਿੰਦਰ ਸਿੰਘ ਜੀ ਔਰ ਸਾਰੇ ਪੁਲਿਸ ਮ- ਮੁਲਾਜ਼ਮ ਸਾਹਿਬਾਨ, ਬੱਚਿਆਂ ਦੇ ਪਹੁੰਚੇ ਹੋਏ ਮਾਪੇ ਔਰ ਸਮੂਹ ਸਟਾਫ ਦਾ ਮੈਂ ਤਹਿ ਦਿਲੋਂ ਸੁਤੰਤਰਤਾ ਦਿਵਸ ਦੇ ਮੌਕੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਆਓ ਰਸਨਾ ਨੂੰ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਹੁਣੇ ਹੁਣੇ ਸਾਡੇ ਅੰ- ਸਕੂਲਾਂ ਦੇ ਇੰਚਾਰਜ ਸਾਹਿਬਾਨ ਸਰਦਾਰ ਸੁਖਵਿੰਦਰ ਸਿੰਘ ਜੀ ਨੇ ਜਾਣਕਾਰੀ ਦਿੱਤੀ ਹੈ ਕਿ ਸਾਡੇ ਜਿਹੜੇ ਅੱਠਵੀਂ ਕਲਾਸ ਦਾ ਰਿਜ਼ਲਟ ਸੀ, ਉਹ ਬਹੁਤ ਹੀ ਸਾਰੇ ਪੰਜਾਬ ਵਿੱਚੋਂ ਸ਼ਾਨਦਾਰ ਰਿਹਾ ਤੇ ਉਸ ਦੀ ਇੱਕ ਸਕੂਲ ਨੂੰ ਟਰੋਫੀ ਔਰ ਦਸ ਹਜ਼ਾਰ ਜਿਹੜਾ ਉਹ ਇਨਾਮ ਵਜੋਂ ਮਿਲਿਆ। ਤੇ ਮੈਂ ਸਟਾਫ ਦਾ ਫਿਰ ਤੋਂ ਤੋਂ ਧੰਨਵਾਦ ਕਰਦਾ ਕਿ ਜਿਹੜੇ ਸਟਾਫ ਦੀ ਮਿਹਨਤ ਔਰ ਲਗਨ ਸਦਕਾ ਜਿਹੜੇ ਇਹ ਸਾਨੂੰ ਸਕੂਲ ਨੂੰ ਅਵਾਰਡ ਮਿਲ ਰਹੇ ਹੈ। ਔਰ ਹੁਣ ਮੈਂ ਗੱਲ ਕਰਾਂਗਾ ਕਿ ਹਰ ਸਾਲ ਆਪਾਂ ਜਿਹੜਾ ਪੰਦਰਾਂ ਅਗਸਤ ਹੈ, ਉਸ ਨੂੰ ਦੇਸ਼ ਭਰ ਵਿੱਚ ਸੁਤੰਤਰਤਾ ਦਿਵਸ ਵਜੋਂ ਮਨਾਉਂਦੇ ਹਾਂ ਤੇ ਲੰਮੇ ਸਮੇਂ ਸੰਘਰਸ਼ ਦੇ ਅਨੇਕਾਂ ਸ਼ਹੀਦੀਆਂ ਤੋਂ ਬਾਅਦ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਭਾਰਤ ਦੇਸ਼ ਜਿਹੜਾ ਉਹ ਅੰਗਰੇਜ਼ਾਂ ਤੋਂ ਆਜ਼ਾਦ ਹੋਇਆ ਸੀ। ਇਸ ਲਈ ਅਸੀਂ ਅਠੱਤਰਵਾਂ ਸੁਤੰਤਰਤਾ ਦਿਵਸ ਜਿਹੜਾ ਉਹ ਮਨਾ ਰਹੇ ਹਾਂ, ਜੋ ਕਿ ਸਕੂਲ ਦੇ ਪ੍ਰਿੰਸੀਪਲ ਅਤੇ ਸਮੂਹ ਸਟਾਫ ਦੇ ਉਦਮਾਂ ਸਦਕਾ ਹਰ ਸਾਲ ਜਿਹੜਾ ਮਨਾਇਆ ਜਾਂਦਾ ਹੈ। ਇਸ ਲਈ ਆਜ਼ਾਦੀ ਲਈ ਸ਼ਹੀਦ ਹੋਣ ਵਾਲੇ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਨੂੰ ਯਾਦ ਕੀਤਾ ਜਾਂਦਾ ਹੈ ਅਤੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਸਲਾਮ ਕਰਦੇ ਹਾਂ। ਭਾਰਤ ਬਹੁਤ ਲੰਮਾ ਸਮਾਂ ਅੰਗਰੇਜ਼ਾਂ ਦੇ ਜਿਹੜਾ ਉਹ ਗੁਲਾਮ ਰਿਹਾ ਸੀ।
ਜਦੋਂ ਪਠਾਣਾਂ ਤੇ ਮੁਗਲਾਂ ਨੇ ਭਾਰਤ ਤੇ ਕਬਜ਼ਾ ਕੀਤਾ ਤੇ ਰਾਣਾ ਪ੍ਰਤਾਪ ਸਿੰਘ, ਸ਼ਿਵਾਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੱਗੇ ਹੋ ਕੇ ਜੰਗਾਂ ਲੜੀਆਂ ਤੇ ਕੁਰਬਾਨੀਆਂ ਕੀਤੀਆਂ ਤੇ ਭਾਰਤ ਨੂੰ ਜਿਹੜਾ ਆਜ਼ਾਦ ਕਰਾਇਆ। ਪਰ ਉਹਨਾਂ ਦੀਆਂ ਕੁਰਬਾਨੀਆਂ ਤੋਂ ਬਾਅਦ ਫਿਰ ਅੰਗਰੇਜ਼ਾਂ ਨੇ ਜਿਹੜਾ ਭਾਰਤ ਨੂੰ ਗੁਲਾਮ ਬਣਾ ਲਿਆ ਤੇ ਅੰਗਰੇਜ਼ਾਂ ਵਿਰੁੱਧ ਆਜ਼ਾਦੀ ਦੀ ਲੜਾਈ ਲੜਨ ਵਾਸਤੇ ਅੱਗੇ ਆਏ ਸਰਦਾਰ ਕਰਤਾਰ ਸਿੰਘ ਜੀ ਸਰਾਭਾ, ਸਰਦਾਰ ਅਜੀਤ ਸਿੰਘ ਜੀ, ਗੰਗਾਧਰ ਤਿਲਕ, ਸ਼ਹੀਦ ਭਗਤ ਸਿੰਘ ਜੀ, ਲਾਲਾ ਲਾਜਪਤ ਰਾਏ, ਸੁਭਾਸ਼ ਚੰਦਰ ਬੋਸ ਅਤੇ ਅਨੇਕਾਂ ਹੋਰ ਹੋਰਾਂ ਨੇ ਅੱਗੇ ਹੋ ਕੇ ਜੰਗ ਲੜੀ। ਅੰਤ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਦਾ ਮੁੱਲ ਪਿਆ ਤੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਿਹੜਾ ਸਾਡਾ ਭਾਰਤ ਦੇਸ਼ ਆ ਉਹ ਆਜ਼ਾਦ ਹੋ ਗਿਆ ਸੀ ਤੇ ਜਿਸ ਦਾ ਅਸੀਂ ਆਨੰਦ ਮਾਣ ਰਹੇ ਹਾਂ। ਔਰ ਮੈਂ ਸਕੂਲ ਦੇ ਸਾਰੇ ਅਧਿਆਪਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਬੱਚਿਆਂ ਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਕੇ ਸਕੂਲ ਦੇ ਵਧੀਆ ਨਤੀਜੇ ਲੈ ਕੇ ਆ ਰਹੇ ਆ। ਔਰ ਬੱਚਿਆਂ ਦੇ ਮਾਪਿਆਂ ਨੂੰ ਵੀ ਗੁਜ਼ਾਰਿਸ਼ ਕਰਦਾ ਕਿ ਆਪ ਵੀ ਬੱਚਿਆਂ ਨੂੰ ਘਰ ਮੋਬਾਈਲ ਘੱਟ ਫੜਾਓ ਔਰ ਖੇਡਣ ਦਾ ਮੌਕਾ ਜਿਹੜਾ ਜ਼ਰੂਰ ਦਿਓ ਬੱਚਿਆਂ ਨੂੰ, ਪਰ ਥੋੜ੍ਹਾ ਸਮਾਂ ਪੜ੍ਹਾਈ ਵੱਲ ਜਿਹੜਾ ਉਹ ਜ਼ਰੂਰ ਇਹਨਾਂ ਦਾ ਲਵਾਇਆ ਕਰੋ। ਤੇ ਕਿਉਂਕਿ ਬ- ਬੱਚੇ ਜਿਹੜੇ ਆ ਉਹ ਖਾਸ ਕਰਕੇ ਮਾਵਾਂ ਦੀ ਕੁਛ ਮੰਨ ਲੈਂਦੇ ਆ, ਬਾਕੀ ਅਹ, ਨਹੀਂ ਇੰਨਾ ਮੰਨਦੇ, ਸਿਰਫ ਮਾਂ ਦੀ ਗੱਲ ਮੰਨਦੇ ਆ। ਤੇ ਤੁਸੀਂ ਜਿਹੜੀਆਂ ਅਹ, ਮਾਵਾਂ ਦੇ ਬੱਚਿਆਂ ਦੀਆਂ, ਉਹ ਹੀ ਬੱਚਿਆਂ ਨੂੰ ਜਿਹੜਾ ਵਾ ਉਹ ਚੰਗੇ ਪਾਸੇ ਲਾ ਸਕਦੇ ਆ। ਤੇ ਹੁਣ ਮੈਂ ਦੁਬਾਰਾ ਸਟਾਫ ਅਤੇ ਇੱਥੇ ਪਹੁੰਚੇ ਹੋਏ ਸਾਰੇ ਪੁਲਿਸ ਮੁਲਾਜ਼ਮ ਅਤੇ ਪਿੰਡ ਵਾਸੀ ਤੋਂ ਪਹੁੰਚੇ ਹੋਏ ਹੋਰ ਮੋਹਤਬਾਰ ਸ਼ਖਸੀਅਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।